ਹਾਂਜੀ ਬਾਈ ਜੀ, ਇਹ ਬੰਦਾ ਨਾ ਆਪਣਾ ਨਾਂ ਸੋਨੀ ਦੱਸਦਾ ਤੇ ਪਿੰਡ ਰੈਲ ਮਾਜਰਾ ਤੇਰਾ, ਜ਼ਿਲ੍ਹਾ ਰੋਪੜ ਹੈ। ਕੈ ਮਹੀਨੇ ਹੋ ਗਏ ਪਿੰਡੋਂ ਆਏ ਨੂੰ?
ਦੋ ਤਿੰਨ ਮਹੀਨੇ ਹੋ ਗਏ।
ਅੱਛਾ, ਦੋ ਤਿੰਨ ਮਹੀਨੇ। ਤੇ ਫਿਰ ਤੂੰ ਜਾਣਾ ਨਹੀਂ ਪਿੰਡ ਹੁਣ? ਅੱਛਾ, ਤੇ ਕੈ ਭਾਈਓ ਤੁਸੀਂ?
ਦੋ ਭਾਈ।
ਦੂਜੇ ਦਾ ਨਾਂ ਕੀ ਹੈ?
ਰਾਜੂ ਹੈ ਜੀ।
ਰਾਜੂ, ਅੱਛਾ। ਤੇ ਰੈਲ ਮਾਜਰੇ ਕਿੱਥੇ ਰਹਿੰਦੇ ਹੋ?
ਪਿੰਡ ਵਿੱਚ ਹੈ ਜੀ, ਅੰਦਰ ਜਾ ਕੇ।
ਅੰਦਰ ਜਾ ਕੇ। ਜੇ ਤੂੰ ਕੱਲਾ ਵਗ ਜਾਏਗਾ ਇੱਥੋਂ ਕੋਈ ਜਾ?
ਹਾਂ, ਕੱਲ੍ਹ ਨੂੰ ਲੱਗੂਗਾ ਜੀ।
ਹੈਂ, ਕੱਲ੍ਹ ਨੂੰ ਬੱਸ ਚੜਾ ਦਈਏ ਹੈਂ?
ਹਾਂਜੀ।
ਤੇ ਕਿ ਕਿੰਨਾ ਚਿਰ ਹੋ ਗਿਆ ਤੈਨੂੰ ਆਏ ਨੂੰ ਇੱਥੇ?
ਅਸੀਂ ਦੋ ਕੁ ਮਹੀਨੇ ਹੋ ਗਏ, ਦੋ ਤਿੰਨ ਮਹੀਨੇ।
ਹਾਂ। ਅੱਛਾ ਅੱਛਾ। ਤੇ ਕਿਹੜੀ ਗੱਲ ਆ ਗਿਆ ਸੀ ਘਰੋਂ ਤੂੰ?
ਕਲੇਸ਼ ਜਿਹਾ ਰਹਿੰਦਾ ਜੀ, ਲੜਾਈ ਵੀ ਰਹਿੰਦੀ।
ਕਿਹਦੇ ਨਾਲ?
ਹੈਂ?
ਕਿਹਦੇ ਨਾਲ?
ਘਰ ਦੇ ਵਿੱਚ ਆਪਸ ਵਿੱਚ ਹੀ।
ਅੱਛਾ, ਤੇ ਹੁਣ ਮੁੱਕ ਗਿਆ ਉਹ? ਹੁਣ ਹੁਣ ਵੀ ਹੈਗਾ ਕਿ ਮੁੱਕ ਗਿਆ ਕਲੇਸ਼?
ਕਲੇਸ਼ ਦੇਖੋ ਕਲੇਸ਼ ਜਾਂਦਾ ਜੀ।
ਕਿਹਦੇ ਨਾਲ, ਕਿਹਦੇ ਨਾਲ?
ਮੈਂ ਘ- ਘਰ ਦੇ ਵਿੱਚ ਆਪਸ ਵਿੱਚ ਹੀ ਉਹਨਾਂ ਦਾ।
ਅੱਛਾ, ਤੇਰਾ ਨਹੀਂ ਸੀ। ਅੱਛਾ, ਤੂੰ ਆ ਗਿਆ ਹੈ।
ਉਹ ਚੰਗਾ ਨਹੀਂ ਲੱਗਦਾ ਤਾਂ ਕਰਕੇ ਮੈਂ ਬਾਹਰ ਉਹਨਾਂ ਨਹੀਂ ਠੀਕ ਹੈ।
ਅੱਛਾ, ਤੇ ਫਿਰ ਕਿੱਥੇ ਰਹਿੰਦਾ ਹੁਣ ਤੂੰ?
ਇੱਥੇ ਫਿਲਹਾਲ ਬੱਸ ਸਟੈਂਡ ਦੇ ਵਿੱਚ ਮੈਂ ਕਹਾਂ ਜਾਊਂਗਾ ਜੀ।
ਕਿੱਥੇ?
ਮੱਲੀਆਂ ਪੁੱਜੂਗਾ ਜੀ, ਮੱਲੀਆਂ।
ਮੱਲੀਆਂ? ਇਹ ਕਿੱਥੇ ਜੇ ਹੈ?
ਹੁਣ ਮੱਲੀਆਂ ਸ਼ਹਿਰ ਦੇ ਵਿੱਚ ਆ ਗਿਆ ਜੀ।
ਅੱਛਾ। ਹੁਣ ਕਿੱਥੇ ਹੈ ਤੂੰ?
ਪਤਾ ਨਹੀਂ ਕਿਹੜੀ ਜਗ੍ਹਾ।
ਅੱਛਾ, ਤੂੰ ਢੱਡੇ ਪਿੰਡ 'ਚ ਖੜਾ, ਬਠਿੰਡਾ ਜ਼ਿਲ੍ਹਾ ਹੈ, ਢੱਡੇ ਪਿੰਡ ਹੈ। ਤੇ ਇੱਥੋਂ ਤੱਕ ਕਿਵੇਂ ਆ ਗਿਆ?
ਪੈਦਲ ਆਇਆ ਜੀ।
ਤੁਰ ਕੇ, ਪੈਦਲ ਹੀ ਤੁਰਿਆ ਆਇਆ ਹੈ। ਤੇ ਬਾਈ ਜੀ, ਇਹ ਬਾਈ ਦਾ ਜ਼ਿਲ੍ਹਾ ਰੋਪੜ ਹੈ, ਪਿੰਡ
ਰੈਲ ਮਾਜਰਾ।
ਰੈਲ ਮਾਜਰਾ। ਤੇ ਇਹ ਵਿਚਾਰਾ ਇੱਥੇ ਪਿੰਡਾਂ 'ਚ ਤੁਰਿਆ ਫਿਰਦਾ। ਘਰੋਂ ਕਹਿੰਦਾ ਕੋਈ ਗੱਲਬਾਤ ਹੋ ਗਈ ਜੀ ਤਾਂ ਆ ਗਿਆ। ਤੇ ਬਾਈ ਬਣ ਕੇ ਜੇ ਕੋਈ ਇਹਨਾਂ ਦੇ ਪਿੰਡਾਂ ਦਾ ਹੋਵੇ, ਰੋਪੜ ਦਾ ਹੋਵੇ, ਇਹ ਰਾਮਪੁਰ ਏਰੀਏ ਦੇ ਵਿੱਚ ਤੁਰਿਆ ਫਿਰਦਾ। ਅੱਜ ਪਿੰਡ ਢੱਡਿਆ, ਜ਼ਿਲ੍ਹਾ ਬਠਿੰਡਾ ਹੈ। ਤੇ ਕਿਰਪਾ ਕਰਕੇ ਜੋ ਵੀ ਇਹਨੂੰ ਜਾਣਦਾ ਉਹ ਇਹਨੂੰ ਆਪਣੇ ਪਿੰਡ ਪਹੁੰਚਾਉਣ ਦੀ ਕੋਸ਼ਿਸ਼ ਕਰੇ ਬਾਈ। ਕਈ ਦਿਨ ਹੋ ਗਏ ਉਹ ਰੋਟੀ ਆਟੀ ਕਿੱਥੋਂ ਖਾਂਦਾ ਫਿਰ?
ਮੈਂ ਰਾਤ ਖਲਾਈ ਜੀ ਰੋਟੀ।
ਖਲਾਈ ਸੀ? ਅੱਛਾ, ਤੇ ਪੈਗ ਤਾਂ ਨਹੀਂ ਲਾਉਂਦਾ?
ਨਹੀਂ।
ਜਮਾਂ ਹੀ? ਫੇਰ ਤੂੰ ਘਰੋਂ ਕਿਉਂ ਆ ਗਿਆ ਜਦੋਂ ਦਾਰੂ ਨਹੀਂ ਪੀਂਦਾ? ਨਸ਼ਾ ਕੋਈ?
ਉਹਨਾਂ ਦਾ ਉਹਨਾਂ ਕਲੇਸ਼ ਜਿਹਾ ਕਰਕੇ ਮੈਂ ਤੈਨੂੰ ਦੇਖੋ ਜੀ, ਮੈਂ ਤਾਂ ਕਰਕੇ ਬਾਹਰ ਘਰ।
ਕਲੇਸ਼ ਕਿਹਦਾ ਕਿਹਦਾ ਸੀਗਾ?
ਭਾਈ ਆ, ਭਰਜਾਈ ਆ।
ਉਹਨਾਂ ਦਾ ਸੀ, ਫਿਰ ਤੈਨੂੰ ਕੀ ਸੀ?
ਦੇ ਨਾਲ।
ਡੈਡੀ ਨਾਲ? ਡੈਡੀ ਵੀ ਹੈਗਾ ਤੇਰਾ?
ਡੈਡੀ ਵੀ ਘਰੇ, ਤੂੰ ਤੂੰ ਮੈਂ ਮੈਨੂੰ ਨਹੀਂ ਚੰਗਾ ਲੱਗਾ ਜੀ।
ਤੇ ਡੈਡੀ ਕੀ ਕਰਦਾ ਹੈ?
ਨਹੀਂ।
ਡੈਡੀ ਕੀ ਕਰਦਾ ਹੈ?
ਡੈਡੀ ਉਹ ਨਹੀਂ ਬੋਲਦਾ ਜੀ।
ਅੱਛਾ, ਜਮਾਂ ਨਹੀਂ ਬੋਲਦਾ। ਫਿਰ ਤੂੰ ਆਪਦਾ ਪਰਿਵਾਰ ਕਿਉਂ ਛੱਡ ਕੇ ਆਇਆ ਹੈਂ?
ਮੈਂ ਨਹੀਂ ਕਲੇਸ਼ ਜੀ ਲਗਾ ਤਾਂ ਕਰਕੇ ਥੋੜ੍ਹੇ ਦੂਰ ਰਹੇ।
ਅੱਛਾ ਬਾਈ ਯਾਰ, ਆਪਾਂ ਘਰਾਂ ਦੇ ਕਾਟੋ ਕਲੇਸ਼ਾਂ ਨਾਲ ਬਹੁਤ ਲੋਕ ਡਿਪਰੈਸ਼ਨ ਦੇ ਵਿੱਚ ਆਈਂ ਤੁਰੇ ਫਿਰਦੇ ਨੇ। ਤੇ ਇਹ ਵੀ ਬਾਈ ਘਰੇਲੂ ਉਹਦਾ ਕਰਕੇ ਡਿਪਰੈਸ਼ਨ ਨਾਲ ਮਾਰੇ ਬਾਹਰ ਤੁਰਿਆ ਫਿਰਦਾ ਹੈ।
ਇਹ ਤੁਹਾਡੇ ਕੋਲ ਹੀ ਹੈ। ਜਿਹੜੇ ਬਾਈ ਨੂੰ ਪਤਾ ਲੱਗੇ ਤਾਂ ਕਿਰਪਾ ਕਰਕੇ ਇਹਨੂੰ ਆਪਣੇ ਘਰੇ ਪਹੁੰਚਾਉਣ ਦਾ ਮਿਹਰਬਾਨੀ ਕਰਨੀ। ਠੀਕ ਹੈ ਜੀ। ਹੁਣ ਤਾਂ।